ਪੰਜਵਾਂ। ਸੂਰਤ ਦੇਖ ਨ ਭੂਲ ਗਵਾਰਾ, ਮਿਥ ਨ ਮੁਹਾਰਾ ਝੂਠ ਪਸਾਰਾ। ਜਿਸ ਤਰ੍ਹਾਂ ਇੱਕ ਤਸਵੀਰ ਹੁੰਦੀ ਏ, ਉਹਦੀਆਂ ਦੋ ਤਰਫਾਂ ਹੁੰਦੀਆਂ ਨੇ। ਜੇ ਸਾਹਮਣੇ ਤਰਫ ਦੇਖੋ ਤਾਂ ਬੜੀ ਸੋਹਣੀ ਰੰਗ ਬਰੰਗੀ ਏ, ਜੇ ਪਿੱਛੋਂ ਦੇਖੋ ਤਾਂ ਸਿਰਫ ਗੱਤਾ ਏ। ਇਸੇ ਤਰ੍ਹਾਂ ਜਦ ਅਸੀਂ ਦੁਨੀਆ ਨੂੰ ਚੰਗੇ ਚੰਗੇ ਖਾਣੇ ਖਾਂਦੇ ਦੇਖਦੇ ਹਾਂ, ਚੰਗੇ ਚੰਗੇ ਮੇਵੇ ਖਾਂਦੇ ਦੇਖਦੇ ਹਾਂ, ਮਠਿਆਈਆਂ ਖਾਂਦੇ ਦੇਖਦੇ ਹਾਂ, ਹੋਰ ਹੋਰ ਪਾਰਟੀਆਂ 'ਚ ਜਾਂਦੇ ਦੇਖਦੇ ਹਾਂ, ਚੰਗੇ ਚੰਗੇ ਕੱਪੜੇ ਪਾਉਂਦੇ ਦੇਖਦੇ ਹਾਂ, ਮੋਟਰਾਂ ਗੱਡੀਆਂ 'ਤੇ ਹਵਾਈ ਜਹਾਜ਼ਾਂ ਦੀ ਚੜ੍ਹਦੇ ਦੇਖਦੇ ਹਾਂ, ਬਾਹਰ ਮੁਲਕਾਂ ਦੀ ਸੈਰ ਕਰਦੇ ਦੇਖਦੇ ਹਾਂ, ਸਿਨੇਮਿਆਂ 'ਚ ਜਾਂਦੇ ਦੇਖਦੇ ਹਾਂ, ਤਾਂ ਬੜੀ ਸੋਹਣੀ ਲੱਗਦੀ ਏ। ਲੇਕਿਨ ਜਦ ਇਹਦਾ ਅਖੀਰ ਦੇਖੀਏ ਤਾਂ ਕੀ ਮਿਲਦਾ ਏ? ਸੁਆਹ ਦੀ ਮੁੱਠੀ। ਅਜੇ ਤਸਵੀਰ ਦਾ ਗੱਤਾ ਵੀ 4 ਦਿਨ ਕੱਟਦਾ ਏ, ਉਹ ਚੌਥੇ ਦਿਨ ਉੱਡ ਜਾਂਦੀ ਏ। ਮਜਨੂੰ ਲੈਲਾ 'ਤੇ ਆਸ਼ਕ ਹੋਇਆ, ਉਹਦੇ ਪਿੱਛੇ ਦਰ ਦਰ ਦੀ ਖਾਕ ਛਾਣੀ, ਦਾਣੇ ਦਾਣੇ ਨੂੰ ਤਰਸਦਾ ਰਿਹਾ। ਜਦ ਲੈਲਾ ਮਰ ਗਈ ਤਾਂ ਕਹਿੰਦਾ, ਓ ਹੋ, ਮੈਂ ਕਿਹੜੀ ਚੀਜ਼ ਨਾਲ ਪਿਆਰ ਪਾਇਆ ਜਿਹਨੇ ਸਾਥ ਹੀ ਨਾ ਦਿੱਤਾ, ਮੇਰੇ ਪੱਲੇ ਕੀ ਪਿਆ? ਇਸੇ ਤਰ੍ਹਾਂ ਉਸ ਇਨਸਾਨ ਦੀ ਤਰ੍ਹਾਂ ਔਰਤਾਂ ਨਾਲ ਪਿਆਰ ਪਾਇਆ, ਬਾਲ ਬੱਚਿਆਂ ਨਾਲ ਪਿਆਰ ਪਾਇਆ, ਮਾਂ ਬਾਪ, ਭੈਣ ਭਰਾ, ਯਾਰਾਂ ਦੋਸਤਾਂ ਨਾਲ ਪਿਆਰ ਪਾਇਆ, ਕੌਮਾਂ ਮਜ਼ਹਬਾਂ ਦੀ ਸੇਵਾ ਕੀਤੀ, ਜ਼ਮੀਨਾਂ ਜਾਇਦਾਦਾਂ ਇਕੱਠੀਆਂ ਕੀਤੀਆਂ। ਜਦ ਮੌਤ ਆਈ ਫਿਰ ਦੇਖਦਾ ਏ, ਮੇਰੇ ਪੱਲੇ ਕੀ ਹੈ? ਤਾਂ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਤੂੰ ਦੁਨੀਆ ਦੀ ਜ਼ਾਹਿਰਾ ਸੂਰਤ 'ਤੇ ਨਾ ਜਾ, ਇਹ ਦੇਖਣ ਨੂੰ ਬੜੀ ਸੋਹਣੀ ਲੱਗਦੀ ਏ, ਮਗਰ ਇਹ ਝੂਠ ਦਾ ਪਸਾਰਾ ਏ, ਝੂਠ ਦਾ ਮੁਹਾਰਾ ਏ। ਮੁਹਾਰਾ ਕਹਿੰਦੇ ਨੇ ਪਾਥੀਆਂ ਦੇ ਢੇਰ ਨੂੰ। ਇਹ ਸਾਰਾ ਹੀ ਝੂਠ ਦਾ ਢੇਰ ਏ। ਅਸੀਂ ਉੱਪਰੋਂ ਉੱਪਰੋਂ ਦੁਨੀਆ ਨੂੰ ਸੁਪਨੇ ਮੰਤਰ ਕਹਿੰਦੇ ਹਾਂ, ਪਰ ਅੰਦਰੋਂ ਸੱਚੀ ਮੰਨ ਬੈਠੇ ਹਾਂ। ਇਹਦੇ ਵਿੱਚ ਸੁੱਖ ਭਾਲਦੇ ਹਾਂ, ਪਰ ਇੱਥੇ ਸੁੱਖ ਨਹੀਂ। ਅਗਰ ਗੌਰ ਨਾਲ ਵਿਚਾਰ ਕੀਤੀ ਜਾਵੇ ਤਾਂ ਤਰਲੋਕੀ ਦੇ ਦਾਇਰੇ ਤੱਕ ਵੀ ਸੁੱਖ ਨਹੀਂ। ਜਿਹੜੇ ਫਕੀਰ ਅੰਦਰ ਗਏ ਨੇ, ਉਹਨਾਂ ਨੇ ਤਸੱਲੀ ਕੀਤੀ ਏ, ਦੇਖ ਕੇ ਲਿਖਿਆ ਏ, ਪਪੀਹਾ ਜਾਏ ਪੁਕਾਰਿਓ, ਪੰਛੀਆਂ ਆਗੇ ਰੋਏ, ਤੀਨ ਲੋਕ ਫਿਰ ਆਇਆ ਹੂੰ, ਬਿਨ ਦੁੱਖ ਲਖਿਓ ਨਾ ਕੋਏ। ਕਹਿੰਦੇ ਤਰਲੋਕੀ ਤੱਕ ਦੇਖ ਆਇਆ ਹਾਂ, ਸਾਰੀ ਦੁਨੀਆ ਦੁਖੀ ਹੈ, ਕਿਸੇ ਨੂੰ ਸ਼ਾਂਤੀ ਨਹੀਂ, ਕਿਸੇ ਨੂੰ ਸੁੱਖ ਨਹੀਂ।
ਜੇ ਇੱਥੇ ਲੈ ਲਓ, ਇਸ ਦੁਨੀਆ ਦੇ ਦੋ ਹਿੱਸੇ ਨੇ, ਇੱਕ ਮਿੱਟੀ ਦਾ, ਇੱਕ ਪਾਣੀ ਦਾ। ਜੇ ਜੰਗਲਾਂ 'ਚ ਜਾਓ ਤਾਂ ਸ਼ੇਰ ਭੇੜੀਏ ਗਿੱਦੜਾਂ ਵਗੈਰਾ ਨੂੰ ਖਾ ਜਾਂਦੇ ਨੇ, ਭੇੜੀਏ ਗਿੱਦੜ ਭੇਡਾਂ ਬੱਕਰੀਆਂ ਨੂੰ ਖਾ ਜਾਂਦੇ ਨੇ, ਭੇਡਾਂ ਪੌਦਿਆਂ ਨੂੰ ਖਾ ਜਾਂਦੀਆਂ ਨੇ। ਜੇ ਹਵਾ 'ਚ ਦੇਖੀਏ ਤਾਂ ਉੱਡਣ ਵਾਲੇ ਜਾਨਵਰ ਬਾਜ ਚਿੜੀਆਂ ਨੂੰ ਖਾ ਜਾਂਦੇ ਨੇ, ਚਿੜੀਆਂ ਕੀੜੇ ਮਕੌੜਿਆਂ ਨੂੰ ਖਾ ਜਾਂਦੀਆਂ ਨੇ, ਕੀੜੇ ਦਾਣਿਆਂ ਨੂੰ ਖਾ ਜਾਂਦੇ ਨੇ। ਜੇ ਪਾਣੀ ਵੱਲ ਜਾਈਏ ਤਾਂ ਵੱਡੇ ਵੱਡੇ ਮਗਰਮੱਛ ਵੱਡੀਆਂ ਮੱਛੀਆਂ ਨੂੰ ਖਾ ਜਾਂਦੇ ਨੇ, ਵੱਡੀਆਂ ਮੱਛੀਆਂ ਛੋਟੀਆਂ ਨੂੰ, ਛੋਟੀਆਂ ਮੱਛੀਆਂ ਉਦੋਂ ਛੋਟੀਆਂ ਨੂੰ, ਉਦੋਂ ਛੋਟੀਆਂ ਕੀੜਿਆਂ ਨੂੰ। ਆਦਮੀ ਨੂੰ ਆਦਮੀ ਖਾਂਦਾ ਪਿਆ ਹੈ ਅੱਜ ਕੱਲ੍ਹ, ਕਿਸੇ ਨੂੰ ਸ਼ਾਂਤੀ ਨਹੀਂ। ਇਦੋਂ ਅੱਗੇ ਉੱਪਰ ਜਾਈਏ ਸਵਰਗਾਂ ਵਗੈਰਾ 'ਚ ਤਾਂ ਉੱਥੇ ਵੀ ਇਹੀ ਹਾਲ ਹੈ। ਵਿਸ਼ਿਸ਼ਟ ਯੋਗ ਵਿੱਚ ਲਿਖਿਆ ਏ, ਜਿਹੜੇ ਸੁਰਗ ਨੇ ਵੱਡੇ ਪੁੰਨਾਂ ਨਾਲ ਮਿਲਦੇ ਨੇ। ਕਿਹਨੂੰ ਮਿਲਦੇ ਨੇ? ਕਿ ਜਿਸ ਦੇ ਵੱਡੇ ਪੁੰਨ ਹੁੰਦੇ ਨੇ, ਉੱਤਮ ਸੁੱਖ ਭੋਗਣ ਵਾਸਤੇ ਸੁਰਗ ਮਿਲਦੇ ਨੇ। ਜਿਨ੍ਹਾਂ ਦੇ ਮੱਧਮ ਪੁੰਨ ਹੁੰਦੇ ਨੇ, ਉਹਨਾਂ ਨੂੰ ਮੱਧਮ ਸੁੱਖਾਂ ਦੇ ਸੁਰਗ ਮਿਲਦੇ ਨੇ। ਜਿਹੜੇ ਥੋੜ੍ਹੇ ਪੁੰਨਾਂ ਵਾਲੇ ਨੇ, ਉਹਨਾਂ ਨੂੰ ਵਿਸ਼ਿਸ਼ਟ ਸੁੱਖਾਂ ਦੇ ਸੁਰਗ ਮਿਲਦੇ ਨੇ। ਹੋਰ ਉੱਥੇ ਦੋਸ਼ ਕੀ ਹੈ ਕਿ ਜਿਹੜੇ ਉੱਪਰ ਬੈਠੇ ਨੇ, ਉਹਨਾਂ ਨੂੰ ਦੇਖ ਕੇ ਹੇਠਾਂ ਵਾਲੇ ਸੜਦੇ ਨੇ ਕਿ ਮੇਰੇ ਤੋਂ ਉੱਚਾ ਕਿਉਂ ਬੈਠਾ ਹੈ। ਜਿਹੜੇ ਬਰਾਬਰ ਬੈਠਦੇ ਨੇ, ਉਹ ਕਹਿੰਦੇ ਨੇ ਮੇਰੇ ਬਰਾਬਰ ਕਿਉਂ ਹੈ। ਜਿਹੜੇ ਥੱਲੇ ਬੈਠੇ ਨੇ, ਉਹਨਾਂ ਨੂੰ ਦੇਖ ਕੇ ਅਭਿਮਾਨ ਪੈਦਾ ਹੁੰਦਾ ਹੈ ਕਿ ਮੈਂ ਇਹਨਾਂ ਨਾਲੋਂ ਐਡਾ ਸ੍ਰੇਸ਼ਟ ਹਾਂ। ਫਿਰ ਜਦ ਪੁੰਨ ਦਾ ਫਲ ਖਤਮ ਹੋਇਆ ਤਾਂ ਫਿਰ 84 ਤਿਆਰ ਹੈ। ਇਹ ਕ੍ਰਿਸ਼ਨ ਭਗਵਾਨ ਨੇ ਕਿਹਾ ਏ ਕਿ ਹੇ ਊਧੋ, ਇਹ ਜਿਹੜਾ ਕੀੜਾ ਜਾਂਦਾ ਏ, ਇਹ ਕਈ ਦਫਾ ਸਵਰਗਾਂ ਦਾ ਰਾਜਾ ਇੰਦਰ ਬਣਿਆ, ਕਈ ਦਫਾ ਸ੍ਰਿਸ਼ਟੀ ਦਾ ਕਰਤਾ ਬ੍ਰਹਮਾ ਬਣਿਆ, ਅੱਜ ਇਹ ਕੀੜਾ ਹੈ। ਫਿਰ ਉਹਨਾਂ ਸੁਰਗਾਂ ਦਾ ਕੀ ਫਾਇਦਾ? ਕਾਲ ਨੇ ਇੱਕ ਜਾਲ ਹੀ ਐਸਾ ਪਾਇਆ ਏ ਪਾਪ ਅਤੇ ਪੁੰਨ ਦਾ। ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਨੇ, ਤੀਨ ਲੋਕ ਕਾ ਪਿੰਜਰਾ ਭਇਆ, ਪਾਪ ਪੁੰਨ ਦੋਇ ਜਾਲ, ਸਕਲ ਜੀਵ ਸਬਜ ਭਏ, ਏਕ ਅਹੇਰੀ ਕਾਲ। ਇੱਕ ਐਸਾ ਜਾਲ ਪਾਇਆ ਏ, ਜੇ ਪਾਪ ਕਰਦਾ ਏ ਤਾਂ ਨਰਕਾਂ 'ਚ ਜਾਂਦਾ ਏ, ਜੇ ਪੁੰਨ ਕਰਦਾ ਏ ਤਾਂ ਸੁਰਗਾਂ 'ਚ ਜਾਂਦਾ ਏ। ਸੁਰਗਾਂ ਦੇ ਸੁੱਖ ਭੋਗੇ, ਫੇਰ 84 ਤਿਆਰ ਹੈ, ਪਰ ਛੁਟਕਾਰਾ ਨਹੀਂ। ਇਹਨੂੰ ਨਿਕਲਣ ਦਾ ਰਾਹ ਹੀ ਕੋਈ ਨਹੀਂ ਛੱਡਿਆ।
ਇੱਕ ਮੁਸਲਮਾਨ ਫਕੀਰ ਨੇ ਲਿਖਿਆ ਏ, ਆਵਾਰਗੀ ਨਵਿਸ ਸੁਦਾ, ਖਾਣਾ ਫਰਮੋਸ਼ ਸੁਦਾ, ਆ ਗੰਦਾ ਪੀਰੇ ਕਾਬਲੀ, ਬਸ ਸਾਹਰ ਕਰ ਦਤ ਅਜ ਦਗਾ। ਕਿ ਉਸ ਕਾਲ ਨੇ ਐਸਾ ਜਾਲ ਪਾਇਆ ਏ, ਐਸਾ ਖੇਲ ਖੇਲਿਆ ਏ ਕਿ ਇਹਨੂੰ ਨਿਕਲਣ ਦਾ ਰਾਹ ਹੀ ਨਹੀਂ ਕੋਈ ਛੱਡਿਆ। ਯੁੱਗਾਂ ਦੇ ਯੁੱਗ ਬੀਤ ਗਏ ਨੇ, ਅਸੀਂ ਇਸੇ ਤਰ੍ਹਾਂ ਆਵਾਰਗੀ ਕਿਆ ਦਰ ਦਰ ਭਟਕਦੇ ਫਿਰਦੇ ਹਾਂ। ਕਦੇ ਕਿਸੇ ਜੂਨ 'ਚ ਜਾਂਦੇ ਹਾਂ, ਕਦੇ ਕਿਸੇ ਜੂਨ 'ਚ ਜਾਂਦੇ ਹਾਂ। ਸੁੱਖ ਦਾ ਦੇਸ਼ ਕਿਹੜਾ ਏ? ਸੱਚਖੰਡ ਅਨਾਮੀ ਚੌਥਾ ਲੋਕ, ਤਰਲੋਕੀ ਤੋਂ ਪਾਰ। ਤਰਲੋਕੀ ਤੱਕ ਸੁੱਖ ਨਹੀਂ। ਜਿਹਨੂੰ ਸੱਚਖੰਡ ਅਨਾਮੀ ਕਹਿੰਦੇ ਹਾਂ, ਚੌਥਾ ਲੋਕ ਕਹਿੰਦੇ ਹਾਂ, ਉਹ ਸਾਡਾ ਆਪਣਾ ਦੇਸ਼ ਹੈ। ਉੱਥੋਂ ਜੀਵ ਆਇਆ ਏ, ਉੱਥੇ ਸੁੱਖ ਏ, ਬਾਕੀ ਕਿਤੇ ਸੁੱਖ ਨਹੀਂ। ਸਾਨੂੰ ਐਸਾ ਭੁਲਾਇਆ ਏ ਕਿ ਸਾਨੂੰ ਆਪਣੀ ਜ਼ਿੰਦਗੀ ਦਾ ਹੀ ਪਤਾ ਨਹੀਂ ਕਿ ਜ਼ਿੰਦਗੀ ਕੀ ਚੀਜ਼ ਹੈ। ਈਸਾ ਨੇ ਲਿਖਿਆ ਏ ਕਿ ਇਹ ਜ਼ਿੰਦਗੀ ਹੱਡੀਆਂ ਤੇ ਗੋਸ਼ਤ ਦੇ ਢਾਂਚੇ ਨਾਲੋਂ ਜ਼ਿਆਦਾ ਕੀਮਤੀ ਨਹੀਂ, ਕਿ ਇਹ ਜਿਸਮ ਪੁਸ਼ਾਕ ਨਾਲੋਂ ਜ਼ਿਆਦਾ ਕਦਰ ਵਾਲੀ ਚੀਜ਼ ਨਹੀਂ। ਕੋਈ ਐਕਸੀਡੈਂਟ ਹੋ ਜਾਂਦਾ ਏ, ਕਿਸੇ ਦੇ ਕੱਪੜੇ ਫਟ ਜਾਂਦੇ ਨੇ, ਅਸੀਂ ਕਹਿੰਦੇ ਹਾਂ ਚੰਗਾ ਏ ਬਈ, ਕੱਪੜੇ ਹੀ ਫਟਿਆ ਹੈ, ਸੱਟ ਵਗੈਰਾ ਤਾਂ ਨਹੀਂ ਲੱਗੀ। ਕੋਈ ਹੋਰ ਸਖਤ ਐਕਸੀਡੈਂਟ ਹੋ ਜਾਂਦਾ ਏ, ਡਾਕਟਰ ਕਹਿੰਦਾ ਏ ਬਈ ਲੱਤ ਕਟਾਉਣੀ ਪਊਗੀ, ਜਾਂ ਫੋੜਾ ਨਿਕਲ ਆਉਂਦਾ ਏ, ਕਹਿੰਦੇ ਲੱਤ ਕਟਾਉਣੀ ਪਊਗੀ। ਉਹ ਲੱਤ ਕਟਾ ਦਿੰਦਾ ਏ, ਕਹਿੰਦਾ ਜ਼ਿੰਦਗੀ ਤਾਂ ਬਚ ਗਈ। ਤੇ ਜ਼ਿੰਦਗੀ ਕੋਈ ਹੋਰ ਚੀਜ਼ ਹੋਈ ਨਾ, ਨਾ ਜਿਸਮ ਹੋਇਆ, ਨਾ ਕੱਪੜਾ ਹੋਇਆ, ਉਸ ਜ਼ਿੰਦਗੀ ਦਾ ਕੁਝ ਨਾ ਕੀਤਾ, ਸਾਰੀ ਉਮਰ ਮਿੱਟੀ ਦਾ ਕੰਮ ਕੀਤਾ। ਫੇਰ ਉਹਨੇ ਲਿਖਿਆ ਹੈ ਈਸਾ ਨੇ ਕਿ ਅਗਰ ਇਹਨੇ ਆਪਣੀ ਰੂਹ ਦਾ ਕੁਝ ਨਾ ਬਣਾਇਆ, ਸਾਰੀ ਉਮਰ ਦੁਨੀਆ ਦੇ ਮਾਲ ਇਕੱਠੇ ਕੀਤੇ, ਤਾਂ ਕੀ ਫਾਇਦਾ ਹੋਇਆ? ਕਿਉਂਕਿ ਅਸੀਂ ਆਪਣੀ ਰੂਹ ਦਾ ਕੁਝ ਨਹੀਂ ਬਣਾਇਆ। ਇਸ ਲਈ ਗੁਰੂ ਅਰਜਨ ਸਾਨੂੰ ਗਵਾਰ ਦੱਸਿਆ ਏ, ਸੂਰਤ ਦੇਖ ਨਾ ਭੂਲ ਗਵਾਰਾ, ਕਿ ਐ ਗਵਾਰ ਦੁਨੀਆ ਦੀ ਜ਼ਾਹਿਰਾ ਸੂਰਤ ਤੇ ਨਾ ਜਾ, ਇਹ ਝੂਠ ਦਾ ਪਸਾਰਾ ਏ, ਝੂਠ ਦੀ ਟੱਟੀ ਹੈ। ਤੂੰ ਪਛਾਣ, ਤੂੰ ਕੌਣ ਏ, ਕਿੱਥੋਂ ਆਇਆ ਏ, ਕੀ ਕਰਨਾ ਸੀ, ਕੀ ਕਰ ਰਿਹਾ ਏ, ਕਿਹੜੀ ਜੂਨ ਚੋਂ ਆਇਆ ਏ, ਕਿੱਧਰ ਜਾਏਗਾ, ਕਿਸੇ ਨੂੰ ਹੋਸ਼ ਨਹੀਂ। ਜਦ ਤੱਕ ਇਹ ਆਪਣੇ ਆਪ ਨੂੰ ਨਹੀਂ ਪਛਾਣਦਾ, ਇਹ ਮਾਲਕ ਨੂੰ ਨਹੀਂ ਪਛਾਣ ਸਕਦਾ।
ਇਸ ਨੂੰ ਪਤਾ ਹੀ ਨਹੀਂ। ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਇਹੀ ਈਸਾ ਨੇ ਕਿਹਾ ਏ, ਆਪਣੇ ਆਪ ਨੂੰ ਪਛਾਣੋ ਤੇ ਪੂਰਨ ਬਣੋ। ਜਿਨ੍ਹਾਂ ਚੀਜ਼ਾਂ 'ਚ ਸੁੱਖ ਭਾਲਦੇ ਹਾਂ, ਉਹਨਾਂ ਵਿੱਚ ਸੁੱਖ ਨਹੀਂ। ਪਹਿਲਾਂ ਲੱਗਦਾ ਏ ਸੁੱਖ, ਪਹਿਲਾਂ ਕਹਿੰਦਾ ਏ ਹੁਣ ਮੈਂ ਸ਼ਾਦੀ ਕਰਾਊਂਗਾ। ਜਦ ਸ਼ਾਦੀ ਹੋ ਜਾਂਦੀ ਹੈ, ਫੇਰ ਕਹਿੰਦਾ ਏ ਕਿਹੜੇ ਫਾਹੇ 'ਚ ਫਸ ਗਿਆ। ਜਦ ਕੁਆਰੀ ਤਾਂ ਚਾਉ, ਵਿਆਹੀ ਤਾਂ ਮਾਮਲੇ। ਫਰੀਦਾ ਇਹੀ ਪਛਤਾਓ ਵਤ ਕੁਆਰੀ ਨਾ ਥੀਏ। ਇਹਨਾਂ ਚੀਜ਼ਾਂ 'ਚ ਸੁੱਖ ਨਹੀਂ। ਜਿਸ ਪਾਇਆ ਭੇਦ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਐ ਇਸ ਮੰਦਰ ਦਾ, ਜਿੱਥੇ ਚੜ੍ਹਦੀ ਐ ਨਾ ਲਹਿੰਦੀ ਐ। ਕਲੰਦਰ ਕਿਆ, ਜਿਸ ਨੇ ਇਸ ਜ਼ਿੰਦਗੀ ਦਾ ਭੇਤ ਪਾ ਲਿਆ, ਆਤਮਾ ਦੇ ਕਲਿਆਣ ਦਾ ਸਾਧਨ ਕਰ ਲਿਆ, ਆਤਮਾ ਨੂੰ ਜ਼ਿੰਦਗੀ ਦੇ ਲਈ ਅੰਦਰ ਨਾਮ ਨੂੰ, ਸਤਿਗੁਰੂ ਨੂੰ ਪ੍ਰਗਟ ਕਰ ਲਿਆ, ਉਹ ਸੁੱਖ ਤੇ ਸ਼ਾਂਤੀ 'ਚ ਪਹੁੰਚ ਗਿਆ। ਸੂਰਤ ਦੇਖ ਨਾ ਭੂਲ ਗਵਾਰਾ, ਮਿਥਨ ਮੁਹਾਰਾ ਝੂਠ ਪਸਾਰਾ। ਜਗ ਮੈਂ ਕੋਈ ਰਹਿਣ ਨ ਪਾਏ, ਨਿਹਚਲ ਏਕ ਨਰਾਇਣਾ।